ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਵਾ ਚੈਨਲ ਦੇਖ ਰਹੇ ਦਰਸ਼ਕ ਵੀਰਾਂ ਦਾ ਸਵਾਗਤ ਹੈ ਜੀ। ਅੱਜ ਆਪਾਂ 18 ਮਾਰਚ ਦੇ ਸੰਬੰਧ ਦੇ ਵਿੱਚ ਜਿਹੜਾ ਸਾਡਾ ਸਿੱਖ ਇਤਿਹਾਸ ਹੁੰਦਾ, ਉਹ ਸਾਂਝਾ ਕਰਾਂਗੇ, ਜਿਹਦੇ ਵਿੱਚ ਅੱਜ ਦੇ ਦਿਨ 18 ਮਾਰਚ ਨੂੰ ਖੇਮ ਸਿੰਘ ਬੇਦੀ, ਜਿਹੜਾ ਬੇਦੀ ਪਰਿਵਾਰ ਸੀ, ਇਹਨਾਂ ਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਰ ਗੁਰਧਾਮਾਂ ਤੇ ਕਬਜ਼ਾ ਸੀ। ਤੇ ਜਿਸ ਤਰ੍ਹਾਂ ਨਰੈਣੂ ਮਹੰਤ ਕਿਤੇ ਨਾ ਕਿਤੇ ਮਨਮਾਨੀਆਂ ਕਰਦੇ ਸੀ, ਇਸੇ ਤਰ੍ਹਾਂ ਬੇਦੀ ਪਰਿਵਾਰ ਵੀ ਮਨਮਾਨੀਆਂ ਕਰਨ ਲੱਗ ਗਿਆ ਸੀ। ਇਹਨਾਂ ਦਾ ਮੁਖੀ ਖੇਮ ਸਿੰਘ ਜਿਹੜਾ ਬੇਦੀ ਸੀ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਗਦੈਲਾ ਲਾ ਕੇ ਬੈਠਦਾ ਹੁੰਦਾ ਸੀ। ਗੁਰਸਿੱਖ ਵੀਰਾਂ ਨੇ ਉਸ ਦਾ ਵਿਰੋਧ ਕਰਿਆ ਸੀ, ਜਿਸ ਦੇ ਵਿੱਚ ਨਾਮ ਆਉਂਦਾ ਪ੍ਰੋਫੈਸਰ ਗੁਰਮੁਖ ਸਿੰਘ ਜੀ। ਉਹਨਾਂ ਨੇ ਇਸ ਦੀ ਜਿਹੜੀ ਇਹ ਹਰਕਤ ਸੀ, ਇਸ ਦਾ ਵਿਰੋਧ ਕੀਤਾ ਸੀ। ਤੇ ਇਸ ਤੋਂ ਬਾਅਦ ਜ਼ਿਆਦਾ ਜਿਹੜੀ ਦਲ ਵੱਡਾ ਸੀ, ਉਹ ਬੇਦੀ ਪਰਿਵਾਰ ਦਾ ਸੀ। ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਇਕੱਤਰਤਾ ਕਰਕੇ ਭਾਈ ਗੁਰਮੁਖ ਸਿੰਘ ਜੋ ਪ੍ਰੋਫੈਸਰ ਸਾਹਿਬ ਸੀ, ਉਹਨਾਂ ਨੂੰ ਪੰਥ ਦੇ ਵਿੱਚੋਂ ਸੇਕ ਦਿੱਤਾ ਸੀ। ਸਿਰਫ ਇੰਨੀ ਗੱਲ ਲਈ ਕਿ ਉਹ ਇਹਨਾਂ ਦੇ ਵਿਰੋਧ ਦੇ ਵਿੱਚ ਵਿਚਾਰ ਕਰਦਾ ਸੀ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਗਦੈਲਾ ਲਾ ਕੇ ਬਹਿੰਦੇ ਹੋ। ਭਾਈ ਖੇਮ ਸਿੰਘ ਜੋ ਬੇਦੀ ਪਰਿਵਾਰ ਦਾ ਸੀ, ਉਹਨਾਂ ਨੇ ਆਪਣੇ ਭਾਈਚਾਰੇ ਦੀ ਜਾਂ ਇਕੱਤਰਤਾ ਕਰਕੇ ਆਪਣੇ ਦਲ ਦੀ ਇਹ 18 ਮਾਰਚ 1887 ਨੂੰ ਪ੍ਰੋਫੈਸਰ ਗੁਰਮੁਖ ਸਿੰਘ ਨੂੰ ਪੰਥ ਦੇ ਵਿੱਚੋਂ ਸੇਕ ਦਿੱਤਾ ਸੀ। ਤੇ ਇਹ ਮਨਮਾਨੀਆਂ ਕਰਦੇ ਆ ਪਰਿਵਾਰ, ਜਿਹੜਾ ਪਰਿਵਾਰ ਵੀ ਜਾਂ ਜਿਹੜਾ ਦਲ ਵੀ ਸ਼੍ਰੋਮਣੀ ਕਮੇਟੀ ਜਾਂ ਸ਼੍ਰੋਮਣੀ ਅਕਾਲੀ ਦਲ ਤੇ ਕਾਬਜ਼ ਹੁੰਦਾ, ਜਿਸ ਤਰ੍ਹਾਂ ਹੁਣ ਹੋ ਰਿਹਾ ਸ਼੍ਰੋਮਣੀ ਕਮੇਟੀ ਦੇ ਦੁਆਰਾ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਮਨਮਾਨੀਆਂ ਹੋਣੀਆਂ, ਉਹੀ ਕੰਮ 18 ਮਾਰਚ 1887 ਨੂੰ ਹੋਇਆ ਸੀ। ਤੇ ਅੱਜ ਦੇ ਦਿਨ ਦੂਸਰਾ ਪੁਆਇੰਟ ਹੈ ਜਿਹੜਾ ਜਥੇਦਾਰ ਗੁਰਦਿਆਲ ਸਿੰਘ ਜੀ ਅਜਨੋਹਾ ਸਾਹਿਬ, ਉਹ ਚੜ੍ਹਾਈ ਕਰ ਗਏ ਸੀ। ਬੜੇ ਪੰਥਕ ਵਿਚਾਰਾਂ ਵਾਲੇ ਸੀ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਰਹਿਣ ਵਾਲੀ ਉਹ ਰੂਹ, ਮਹਾਨ ਆਤਮਾ ਸੀ। 18 ਮਾਰਚ 1982 ਵਾਲੇ ਦਿਨ ਉਹ ਆਪਣੇ ਸਰੀਰ ਨੂੰ ਛੱਡ ਕੇ ਪਰਲੋਕ ਸਿਧਾਰ ਗਏ ਸੀ, ਜਿਸ ਦਾ ਉਸ ਸਮੇਂ ਦੇ ਪੂਰੇ ਪੰਥ ਦੇ ਵਿੱਚ ਬਹੁਤ ਜ਼ਿਆਦਾ ਰੋਸ ਜਾਂ ਉਦਾਸੀ ਆ ਗਈ ਸੀ ਕਿ ਹੁਣ ਪੰਥ ਦੇ ਵਿੱਚ ਐਡੇ ਵਿਦਵਾਨ, ਐਡੇ ਪੰਥਕ ਸੋਚ ਰੱਖਣ ਵਾਲੇ ਆਗੂ ਜਥੇਦਾਰ ਗੁਰਦਿਆਲ ਸਿੰਘ ਜੀ ਅਜਨੋਹਾ ਸਾਹਿਬ ਪੰਥ ਨੂੰ ਜਿਹੜਾ ਮੋਰਚਾ ਚੱਲਦਾ ਸੀ, ਧਰਮ ਯੁੱਧ ਮੋਰਚਾ, ਉਹ ਵਿੱਚ ਹੀ ਸੀ ਤੇ ਉਹਨਾਂ ਨੂੰ ਆਪਣੇ ਸਰੀਰ ਛੱਡ ਕੇ ਚਲੇ ਗਏ ਸੀ। ਤੇ ਤੀਸਰਾ ਜਿਹੜਾ ਪੁਆਇੰਟ 18 ਮਾਰਚ ਦੇ ਸੰਬੰਧ ਦੇ ਵਿੱਚ ਆਖਰੀ ਤੇ ਤੀਸਰਾ ਹੈ, ਉਹ ਭਣਿਆਰਾਂ ਵਾਲਾ ਜਿਹੜਾ ਸਾਧ ਸੀ, ਗੁਰੂ ਡੰਮ ਦਾ ਪ੍ਰਚਾਰ ਕਰਦਾ ਸੀ, ਉਸ ਦੇ ਸੰਬੰਧ ਦੇ ਵਿੱਚ ਸੀ। ਇਹ 18 ਮਾਰਚ 2014 ਨੂੰ ਬਾਦਲ ਸਰਕਾਰ ਨੇ ਸਾਡੇ ਬਹੁਤ ਜ਼ਿਆਦਾ ਸਿੱਖਾਂ ਨੂੰ ਗ੍ਰਿਫਤਾਰ ਕੀਤਾ ਸੀ। ਸਿਰਫ ਉਹਨਾਂ ਦੇ ਉੱਤੇ ਬਲੇਮ ਇਹੀ ਲਾਇਆ ਸੀ ਕਿ ਉਹ ਪਿਆਰਾ ਸਿੰਘ ਭਣਿਆਰਾਂ ਵਾਲੇ ਨੂੰ ਮਾਰਨ ਦੀ ਸਾਜ਼ਿਸ਼ ਕਰ ਰਹੇ ਹਨ। ਪਰ ਇਹਦੇ ਵਿੱਚ ਉਹਨਾਂ ਕੋਲੇ ਕੋਈ, ਸਰਕਾਰ ਕੋਲੇ ਠੋਸ ਸਬੂਤ ਨਹੀਂ ਸੀ। ਜਿਹੜਾ ਵੀ ਗੁਰਸਿੱਖ ਉਹਨਾਂ ਦਾ ਵਿਰੋਧ ਕਰਦਾ ਸੀ ਭਣਿਆਰਾਂ ਵਾਲੇ ਦਾ, ਉਸ ਨੂੰ ਇਹ ਕਹਿ ਕੇ ਚੱਕ ਲਿਆ ਜਾਂਦਾ ਸੀ ਕਿ ਉਹ ਭਣਿਆਰਾਂ ਵਾਲੇ ਨੂੰ ਮਾਰਨਾ ਚਾਹੁੰਦਾ ਹੈ। ਜਿਸ ਤਰ੍ਹਾਂ ਬਾਦਲ ਸਰਕਾਰ ਨੇ ਪਿਛਲੇ ਸਮਿਆਂ 'ਚ ਸੌਦਾ ਸਾਧ ਦੇ ਨਾਲ ਯਾਰੀਆਂ ਨਿਭਾਈਆਂ, ਇਸੇ ਤਰ੍ਹਾਂ 2014 ਦੇ ਵਿੱਚ ਭਣਿਆਰਾਂ ਵਾਲਾ ਹੀ ਜਿਹੜਾ ਸਾਧ ਸੀ, ਉਹਦੇ ਨਾਲ ਵੀ ਇਹਨਾਂ ਨੇ ਯਾਰੀਆਂ ਨਿਭਾਉਂਦੇ ਹੋਏ ਗੁਰਸਿੱਖਾਂ ਨੂੰ ਗ੍ਰਿਫਤਾਰੀਆਂ ਕਰਕੇ ਉਹਨਾਂ ਦੇ ਉੱਤੇ ਪਰਚੇ ਦਰਜ ਕਰੇ ਸੀ। ਇਹ ਸੀ ਅੱਜ ਦਾ ਸਿੱਖ ਇਤਿਹਾਸ, ਜਿਹਦੇ ਵਿੱਚ ਮੌਜੂਦਾ ਸਮੇਂ ਦੇ ਪੁਰਾਣੇ ਸਾਡੇ ਸਿੱਖ ਇਤਿਹਾਸ ਦੇ ਉੱਤੇ ਆਪਾਂ ਚਾਨਣਾ ਪਾਇਆ। ਹੁਣ ਆਪਾਂ 19 ਮਾਰਚ ਨੂੰ ਜਿਹੜਾ ਅਗਲੇ ਦਿਨ ਦਾ ਇਤਿਹਾਸ ਉਹ ਆਪ ਜੀਆਂ ਦੇ ਨਾਲ ਸਾਂਝਾ ਕਰਾਂਗੇ। ਜੇਕਰ ਇਤਿਹਾਸ ਚੰਗਾ ਲੱਗਿਆ ਜਾਂ ਆਪਣਾ ਕੋਈ ਸੁਝਾਅ ਦੇਣਾ ਚਾਹੁੰਦੇ ਨੇ ਵੀਰ, ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸਣ ਤੇ ਵੀਡੀਓ ਨੂੰ ਸ਼ੇਅਰ ਕਰ ਲਿਓ, ਚੈਨਲ ਨੂੰ ਫੋਲੋ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।